ਕਾਲੇ ਦਾ। ਹੈਲੋ, ਹਾਂ ਕਾਲੇ, ਕਿਵੇਂ? ਅੱਛਾ, ਸਰਪੰਚ ਸਾਹਿਬ ਨੇ? ਅੱਛਾ ਅੱਛਾ, ਚੱਲ ਕੋਈ ਨਹੀਂ, ਮੈਂ ਜਾ ਆਉਣਾ ਸਰਪੰਚ ਸਾਹਿਬ ਕੋਲ, ਕੋਈ ਨਹੀਂ, ਹੁਣੀ ਜਾ ਆਉਣਾ ਮੈਂ। ਉਹ ਕੋਈ ਨਹੀਂ ਕੋਈ ਨਹੀਂ, ਮੈਂ ਜਾ ਆਉਣਾ ਵੀ ਪੁੱਛਦਾ ਵੀ ਕੀ ਗੱਲ ਆ। ਚੰਗਾ, ਸਰਪੰਚ ਨੂੰ ਕੰਮ ਹੋਇਆ ਯਾਰ। ਚਲੋ ਮਿਲ ਕੇ ਆਉਂਦੇ ਆ, ਲੱਗ ਜੂ ਪਤਾ। ਚੱਲਦੇ ਆ, ਚਲੋ।
ਹੈਲੋ, ਹਾਂਜੀ ਐਸ ਐਚ ਓ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ? ਠੀਕ ਹੈ ਜੀ। ਹਾਂਜੀ, ਸਰਪੰਚ ਬੋਲਦਾ ਜੀ, ਸ਼ਰਮਾ ਸਰਪੰਚ ਜੀ। ਹਾਂਜੀ ਹਾਂਜੀ ਹਾਂਜੀ, ਜੋ ਆਪਣਾ ਜੀ ਨਸ਼ਿਆਂ ਦੇ ਦੀ ਮੁਹਿੰਮ ਚਲਾਈ ਹੈ ਨਾ ਜੀ ਨਸ਼ਿਆਂ ਦੇ ਵਿਰੁੱਧ, ਉਹ ਸਰ ਮੈਂ ਬੜੀ ਜੱਦੋ-ਜਹਿਦ ਦੇ ਨਾਲ ਪਿੰਡ ਦੇ ਵਿੱਚ ਨਸ਼ੇ 'ਤੇ ਠੱਲ੍ਹ ਪਾ ਰਿਹਾ ਔਰ ਮੈਂ ਕਮੇਟੀ ਵੀ ਬੁਲਾਈ ਆ ਨੌਜਵਾਨਾਂ ਦੀ, ਨੌਜਵਾਨ ਸਭਾ ਦੀ ਕਮੇਟੀ ਬੁਲਾਈ ਆ। ਇਸ 'ਤੇ ਆਪਾਂ ਤੁਹਾਡੇ ਵੀ ਸਹਿਯੋਗ ਦੀ ਲੋੜ ਆ ਅਤੇ ਤੁਸੀਂ ਸਾਨੂੰ ਸਹਿਯੋਗ ਦਿਓ। ਸਹਿਯੋਗ ਦੇ ਕੇ ਤਾਂ ਹੀ ਆਪਾਂ ਪਿੰਡਾਂ ਨੂੰ ਔਰ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਓਕੇ ਜੀ, ਓਕੇ, ਠੀਕ ਹੈ, ਠੀਕ ਹੈ ਸਰ, ਠੀਕ ਹੈ ਜੀ। ਹਾਂਜੀ ਹਾਂਜੀ, ਬਸ ਜੀ ਠੀਕ ਹੈ ਜੀ, ਸਾਡਾ ਸਹਿਯੋਗ ਪੂਰਾ ਜੀ। ਹਾਂਜੀ, ਬਸ ਤੁਹਾਡੇ ਸਹਿਯੋਗ ਦੀ ਲੋੜ ਹੈ ਜੀ। ਬਸ ਜੀ, ਓਕੇ ਹੈ ਜੀ। ਹਾਂਜੀ ਹਾਂਜੀ, ਬਸ ਜੀ ਬਸ, ਫਿਰ ਆਪਾਂ ਪੰਜਾਬ ਨੂੰ ਮੁਕਤ ਕਰ ਸਕਦੇ ਹਾਂ। Thank you ਜੀ, thank you. ਠੀਕ ਹੈ ਜੀ ਸਰ, ਠੀਕ ਹੈ ਐਸ ਐਚ ਓ ਸਾਹਿਬ, ਠੀਕ ਹੈ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਮੰਗਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਮੰਗਲ, ਬੈਠ।
ਉਹ ਮੈਨੂੰ ਤੁਹਾਡਾ ਸੁਨੇਹਾ ਮਿਲਿਆ ਸੀ ਜੀ ਤੇ ਮੈਂ ਤਾਂ ਨਾਲ ਦੀ ਨਾਲ ਹੀ ਆ ਗਿਆ ਜੀ।
ਅੱਛਾ, ਉਹ ਅੱਜ ਨਾ ਐਕਚੁਅਲੀ ਮੈਨੂੰ ਮੰਗਲ ਜੀ ਸੁਬਾਹ ਨਾ ਤੁਹਾਡਾ ਛੋਟਾ ਬ੍ਰਦਰ ਮਿਲਿਆ ਸੀ।
ਹਾਂਜੀ ਹਾਂ, ਹਾਂ, ਉਹਨਾਂ ਨੇ ਦੱਸਿਆ ਮੈਨੂੰ ਜੀ। ਹਾਂ
ਮੈਂ ਕਿਹਾ ਸੀ ਵੀ ਯਾਰ ਮੰਗਲ ਨੂੰ ਭੇਜੀ।
ਹਾਂ, ਮੈਨੂੰ ਪਰ ਮੈਂ ਗੁਰਦੁਆਰਾ ਸਾਹਿਬ ਗਿਆ ਸੀ ਜੀ ਤੇ ਕਾਲ ਆਈ ਸੀ ਉਹਦੀ ਮੈਨੂੰ।
ਅੱਛਾ,
ਹੋਰ ਸੌਖਾ ਸਰਪੰਚ ਸਾਹਿਬ?
ਸੌਖੀ ਆ,
ਹਾਂਜੀ, ਕਰੋ ਹੁਕਮ ਜੀ।
ਸੌਖੀ ਆ। ਹੁਕਮ ਨਹੀਂ, ਇੱਕ ਬੇਨਤੀ ਆ ਵੀ ਆਪਾਂ ਨਾ ਇੱਕ ਪਿੰਡ ਦੇ ਵਿੱਚ ਕਮੇਟੀ ਬਣਾਈ ਹੈ।
ਜੀ। ਬਹੁਤ ਵਧੀਆ ਗੱਲ ਹੈ ਸਰਪੰਚ ਸਾਹਿਬ ਇਹ ਤਾਂ ਜੀ।
ਕਮੇਟੀ ਕਿਸ ਆਧਾਰ 'ਤੇ ਬਣਾਈ ਹੈ?
ਜੀ।
ਆਪਣੇ ਪਿੰਡਾਂ ਦੇ ਵਿੱਚ, ਇਕੱਲਾ ਆਪਣਾ ਪਿੰਡ ਨਹੀਂ, ਪਿੰਡਾਂ ਦੇ ਵਿੱਚ ਨਸ਼ਾ ਬੜਾ ਹੋ ਗਿਆ।
ਜੀ, ਹਾਂਜੀ ਹਾਂ, ਬਿਲਕੁਲ ਸਰਪੰਚ ਸਾਹਿਬ, ਬੁਰਾ ਹਾਲ ਆ ਜੀ।
ਇਹ ਆਪਾਂ ਨਸ਼ਾ ਮੁਕਤ ਪਿੰਡ ਬਣਾਉਣਾ।
ਬਹੁਤ ਸੋਹਣੀ ਗੱਲ ਆ ਸਰਪੰਚ ਸਾਹਿਬ, ਨਸ਼ੇ ਕਰਕੇ ਤਾਂ ਹਰ ਤੀਜੇ ਦਿਨ ਮੌਤ ਹੁੰਦੀ ਹੈ ਜੀ।
ਕਿਉਂਕਿ ਬੇੜਾ ਹੀ ਗਰਕ ਹੋ ਗਿਆ,
ਮੈਂ ਕਹਿੰਦਾ ਖਤਮ ਹੀ ਹੋਈ ਕਹਾਣੀ ਜੀ।
ਖਤਮ ਹੋ ਗਿਆ।
ਜੀ ਜੀ ਜੀ।
ਇਸ ਕਰਕੇ ਮੈਂ ਤੁਹਾਡੇ ਨੌਜਵਾਨਾਂ ਦੀ ਲੋੜ ਆ ਮੈਨੂੰ, ਤੁਹਾਡੇ ਨੌਜਵਾਨ ਸਹਿਯੋਗ ਦੇਣਗੇ ਤਾਂ ਆਪਾਂ ਇਹ 'ਤੇ ਕੰਟਰੋਲ ਜ਼ਰੂਰ ਕਰ ਸਕਦੇ ਹਾਂ।
ਜੀ ਜੀ ਇਸ ਤਰ੍ਹਾਂ। ਹਾਂਜੀ ਹਾਂ। ਹਾਂਜੀ ਹਾਂ, ਬਿਲਕੁਲ ਸਰ, ਕਰ ਸਕਦੇ ਹਾਂ ਜੀ।
ਦੂਸਰੀ ਗੱਲ ਮੇਰੀ ਇਹ ਆ ਮੰਗਲ ਜੀ ਵੀ ਆਪਾਂ ਇਹਨਾਂ 'ਤੇ ਕਾਰਵਾਈ ਵੀ ਕਰਾਂਗੇ,
ਹਾਂਜੀ ਹਾਂ। ਬਿਲਕੁਲ, ਨਹੀਂ ਨਹੀਂ, ਚਾਹੀਦੀ ਆ, ਹੱਕ ਬਣਦਾ ਜੀ। ਹੂੰ।
ਕਿਉਂਕਿ ਕਾਰਵਾਈ ਕਰਨਾ ਆਪਣਾ ਫਰਜ਼ ਆ।
ਬਿਲਕੁਲ ਆਪਣਾ ਫਰਜ਼ ਬਣਦਾ ਜੀ।
ਜਿੰਨਾ ਚਿਰ ਕਾਰਵਾਈਆਂ ਨਹੀਂ ਹੁੰਦੀਆਂ ਓਨਾ ਚਿਰ ਇਹ ਕੰਟਰੋਲ ਨਹੀਂ ਹੁੰਦਾ।
ਹਾਂਜੀ ਹਾਂ। ਨਹੀਂ ਹੁੰਦਾ ਜੀ, ਨਹੀਂ ਹੁੰਦਾ, ਕਾਰਵਾਈ ਤਾਂ ਬਣਦੀ ਹੈ ਜੀ।
ਹਾਂ,
ਹੂੰ। ਨਹੀਂ, ਕੋਈ ਗੱਲ ਨਹੀਂ ਸਰਪੰਚ ਸਾਹਿਬ, ਇਹ ਤੁਹਾਡਾ ਉਪਰਾਲਾ ਸ਼ਲਾਘਾਯੋਗ ਆ ਜੀ।
ਤੇ ਮੈਨੂੰ ਤਾਂ ਯਾਰ ਇਹ ਨਹੀਂ ਸਮਝ ਲੱਗਦੀ ਵੀ ਜਿਹੜੀ ਇਹ ਜਵਾਨੀ ਆ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਨਿੱਘਰ ਚੁੱਕੀ ਆ।
ਹਾਂਜੀ ਹਾਂ। ਹਾਂਜੀ ਹਾਂ। ਬਿਲਕੁਲ। ਮਾਂ ਜੀ ਹਾਂ, ਖਤਮ ਹੋ ਗਏ ਜਮਾਂ।
ਤੇ ਮੈਂ ਤਾਂ ਇਹ ਜਵਾਨੀ ਦੀਆਂ ਗੱਲਾਂ ਜੇ ਤੁਹਾਨੂੰ ਮਗਰਲੀ ਗੱਲ ਦੱਸਾਂ, ਮੇਰੇ ਦੇਖਣ 'ਚ ਆਪਣੇ ਕੁਸ਼ਤੀਆਂ ਹੁੰਦੀਆਂ,
ਹੂੰ। ਹਾਂਜੀ ਸਰਪੰਚ ਸਾਹਿਬ। ਹੂੰ। ਬਿਲਕੁਲ ਜੀ, ਹੁਣ ਹਾਂ ਸੁਣਦੇ ਰਹੇ ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕੁਸ਼ਤੀਆਂ ਹੁੰਦੀਆਂ, ਉਹਨਾਂ ਨੂੰ ਮੇਵੇ ਦੇਣੇ ਪਿੰਡਾਂ ਨੇ, ਘਿਓ ਦੇਣਾ ਇਕੱਠਾ ਕਰਕੇ।
ਹੂੰ। ਹਾਂ ਜੀ ਹਾਂ ਹਾਂ, ਇਕੱਠਾ ਕਰਕੇ ਦਿੰਦੇ, ਬਿਲਕੁਲ ਬਿਲਕੁਲ। ਹਾਂਜੀ ਹਾਂ।
ਤੇ ਅੱਜ ਦੀ ਪੀੜ੍ਹੀ ਇੱਕ ਨਸ਼ਾ ਤੇ ਹੋ ਗਈ,
ਬਿਲਕੁਲ ਜੀ ਬਿਲਕੁਲ। ਹਾਂ, ਕਿੱਧਰ ਨੂੰ ਤੁਰ ਪਏ ਜੀ ਜਵਾਕ, ਬੁਰਾ ਹਾਲ।
ਕਿੱਧਰ ਨੂੰ ਤੁਰ। ਇਸ ਕਰਕੇ ਆਪਾਂ ਨਾ ਤੁਹਾਡੀ ਲੋੜ ਆ, ਨਗਰ ਨਿਵਾਸੀਆਂ ਦੀ ਲੋੜ ਆ।
ਨਹੀਂ, ਬਹੁਤ ਵਧੀਆ ਗੱਲ ਹੈ ਸਰਪੰਚ ਸਾਹਿਬ। ਹਾਂਜੀ, ਅਸੀਂ ਤੁਹਾਡੇ ਨਾਲ ਆ ਜੀ। ਸਾਡੇ ਪਿੰਡ ਦਾ ਧੰਨ ਭਾਗ ਆ, ਤੁਹਾਡੇ ਵਰਗੇ ਸਰਪੰਚ ਮਿਲੇ ਆ ਸਾਨੂੰ। ਬਹੁਤ ਵਧੀਆ ਸੋਚ ਆ ਤੁਹਾਡੀ ਜੀ। ਕੋਈ ਗੱਲ ਨਹੀਂ ਸਰਪੰਚ ਸਾਹਿਬ, ਤੁਸੀਂ ਰੱਖੋ ਮੀਟਿੰਗ, ਕੋਈ ਵੀ ਕਾਰਵਾਈ ਕਰਨੀ ਹੋਵੇ ਮੈਨੂੰ ਦੱਸ ਦਿਓ, ਮੈਂ ਨਾਲ ਆ ਜੀ।
ਬਸ ਆਪਾਂ ਜਿਸ ਦਿਨ ਮੀਟਿੰਗ ਰੱਖਾਂਗੇ ਮੈਂ ਤੈਨੂੰ ਮੈਸੇਜ ਲਾਊਂਗਾ, ਬੁਲਾਊਂਗਾ, ਔਰ ਆਪਾਂ ਜਿਹੜੀ ਕਾਰਵਾਈ ਕਰਨੀ ਆ ਉਹ ਆਪਾਂ ਪਿੰਡ ਦੀ ਮੁਹਿੰਮ ਦੇ ਮੁਤਾਬਕ ਜਿਵੇਂ ਵੀ ਆਪਾਂ ਨੂੰ ਮਨੋਪਸ ਹੋਈ, ਤੇ ਪਰ ਆਪਾਂ ਜਿਹੜੇ ਇਹੋ ਜਿਹੇ ਅਪਰਾਧੀ ਬੰਦੇ ਆ ਉਹਨਾਂ 'ਤੇ ਕਾਰਵਾਈ ਵੀ ਕਰਨੀ ਹੈ।
ਹਾਂਜੀ। ਜੀ ਜੀ। ਹਾਂਜੀ ਹਾਂ। ਜੀ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂ। ਜੀ ਜੀ ਜੀ। ਨਹੀਂ ਨਹੀਂ, ਬਣਦਾ ਜੀ, ਹੱਕ ਬਣਦਾ ਉਹਨਾਂ ਦੀ ਕਾਰਵਾਈ ਕਰਨ ਦਾ।
ਹਾਂ
ਪਿੰਡ ਤੋਂ ਕੋਈ ਵੱਡਾ ਕੰਮ ਨਹੀਂ ਹੁੰਦਾ, ਹੋ ਜਾਣੀ ਸਾਰੀ ਸੈਟਿੰਗ।
ਬਿਲਕੁਲ।
ਕੋਈ ਗੱਲ ਨਹੀਂ ਸਰਪੰਚ ਸਾਹਿਬ, ਮੈਂ ਤਿਆਰ ਹਾਂ ਜੀ, ਤੇ ਮੈਨੂੰ ਸ- ਦੱਸ ਦਿਓ ਤੁਸੀਂ ਜਦੋਂ, ਆਪਾਂ ਕਰ ਲਾਂਗੇ ਨਾਲ ਦੀ ਨਾਲ। ਹਾਂ ਹਾਂ, ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
Okay okay okay, thank you, thank you, thank you. ਬਹੁਤ ਧੰਨਵਾਦ ਤੇਰਾ ਆਉਣ 'ਤੇ, ਬਹੁਤ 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 ਮਿਹਰਬਾਨੀ।
ਹਾਂ, ਧੰਨਵਾਦ ਤੁਹਾਡਾ ਜੀ, ਮਿਹਰਬਾਨੀ ਸਰਪੰਚ ਸਾਹਿਬ।